ਹਾਂ ਹੀ ਬੋਲ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਦੇ ਆਪਣੀ ਵੀਡੀਓ ਹੈ ਕਿ ਅੱਜ ਆਪਾਂ ਇੱਧਰ ਸਾਹਮਣੇ ਮਥਾੜੂ ਕੋਲੇ ਆਏ, ਮਥਾੜੂ ਚੱਲ ਰਹੀ ਹੈ ਜੀ ਇੱਧਰ ਇਸ ਸਾਈਡ ਤੋਂ। ਆ ਦੇਖੋ ਜੀ, ਅੱਜ ਦੋਨੇ ਕੰਬਾਈਨਾਂ ਚੱਲੀਆਂ ਫੁੱਲ, ਦਸ਼ਮੇਸ਼ ਵੀ ਪੂਰੀ ਚੱਲੀ ਆ ਤੇ ਮਥਾੜੂ ਵੀ ਪੂਰੀ ਆ। ਸਾਹਮਣੇ ਦੇਖੋ ਅੱਠ ਵਿੱਘਿਆਂ ਦਾ ਪਲਾਟ ਹੈ, ਅੱਠ ਵਿੱਘੇ ਅੱਜ ਇਹ ਵੱਢੇ ਆ ਤੇ ਪੰਜ ਉੱਥੇ ਵੱਢ ਕੇ ਤੇਰਾਂ, ਇਸ ਤੋਂ ਬਾਅਦ ਪੰਜ ਵਿੱਘੇ ਹੋਰ ਦੱਸਦਾ, ਯਾਨੀ ਕਿ ਦਿਹਾੜੀ ਦਾ ਮਸਲਾ ਬਣ ਗਿਆ ਆਪਣਾ ਵੀ, ਯਾਨੀ ਕਿ ਵੀ ਪੂਰਾ ਆਪਣਾ ਮਸ਼ੀਨ ਆਪਣਾ ਜਿੱਦਾਂ ਜਿਵੇਂ ਕਿ ਬੈਠੇ ਦਾ ਆਪਣਾ ਗਿਆ ਜੀ। ਕਿੰਨੇ ਦਿਨ ਆਪਾਂ ਨੂੰ ਆਏ ਹੋਏ, ਹੁਣ ਹੌਲੀ ਹੌਲੀ ਕੰਮ ਚੱਲਣ ਕਰ ਰਹੀ ਹੈ। ਜਿੱਦਾਂ ਕਿ ਹੁਣ ਕੱਲ੍ਹ ਨੂੰ ਵੀ ਆਪਣੇ ਕੋਲ ਕੰਮ ਫੁੱਲ ਹੀ ਆ, ਤਕਰੀਬਨ ਵੀਹ ਪੱਚੀ ਵਿੱਘੇ ਦੇ ਲਗਭਗ ਦੱਸ ਰਿਹਾ ਵੀ ਕੱਲ੍ਹ ਨੂੰ ਹੈਗੇ ਆ। ਤੇ ਅੱਜ ਵੀ ਵੀਹ ਕੋ ਹੈਗੇ ਆ, ਵੀਹ ਕੋ ਹੋ ਹੀ ਜਾਣੇ ਆ, ਯਾਨੀ ਕਿ ਸ਼ਾਮ ਤੱਕ। ਅੱਠ ਤੇ ਪੰਜ ਤੇਰਾਂ ਤੇ ਚਾਰ ਪੰਜ ਹੋਰ ਦੱਸਦਾ, ਤੇਰਾਂ ਪੰਜ ਅਠਾਰਾਂ।
ਸਾਡੇ ਨਾਲ ਮੋਬਾਈਲ ਕਰ, ਸਾਡੇ ਤੋਂ ਮੋਬਾਈਲ ਕਰ।
ਹੈਂ, ਬੰਦੇ ਜੀ ਕਾਹਲੇ ਪੈਂਦੇ ਆ, ਕਹਿੰਦੇ ਕੈਮਰਾ ਸਾਡੇ ਨਾਲ ਕਰ, ਇਹਨਾਂ ਵਾਲੇ ਵੀ ਕਰਦੇ ਆਪਾਂ। ਤੇ ਆਪਾਂ ਐਮਪੀ 'ਚ ਪਹੁੰਚੇ, ਪੰਜ ਦਿਨ ਪਿੰਡ ਲਾਇਆ, ਪਿੰਡਾਂ ਦਾ ਪੰਜਾਂ ਦਿਨਾਂ ਬਾਅਦ ਇੱਥੇ ਪਹੁੰਚੇ ਐਮਪੀ 'ਚ।
ਦੰਦ ਦਾ ਲਾਉਣੇ।
ਤੇ ਕਿ ਪੰਮਾ ਜੀ ਡਰਾਈਵਰ ਬਣ ਗਿਆ ਪੂਰਾ ਫੁੱਲ ਸਿੱਧਾ ਡਰਾਈਵਰ ਬਣ ਗਿਆ, ਚੋਟੀ ਦਾ ਜਿਹਨੂੰ ਆਂਦੇ ਆ। ਰੋਡ ਤੇ ਵੀ ਚਲਾਉਂਦਾ, ਬਾਕੀ ਚੜਾਈ ਤੇ ਬੰਦ ਕਰ ਲੈਂਦਾ ਮਸ਼ੀਨ, ਪਹਾੜੀ ਪੁੜੀ ਆਉਂਦੀ ਨਾ ਉੱਥੇ ਤੀਜੇ ਵਿੱਚ ਹੀ ਬੰਦ ਕਰ ਲੈਂਦਾ ਉੱਪਰ ਜਾ ਕੇ, ਤੇ ਉੱਦਾਂ ਡਰਾਈਵਰ ਬਣ ਗਿਆ ਪੂਰਾ। ਆ ਰਸਤੇ ਅਸੀਂ ਆਏ ਜਦੋਂ ਦੋ ਚੜਾਈਆਂ ਆਈਆਂ ਤੇ ਟਿੱਬੇ ਤੇ ਜਾ ਕੇ ਬੰਦ ਕਰ ਦਿੰਦਾ ਸੀ ਤੀਜੇ 'ਚ ਜੀ। ਤੇ ਚਲਦੀ ਚੱਲ ਜਾਣੀ ਕਿ ਲੋ ਨਹੀਂ ਕਰਦਾ ਸੀ ਜਾਂ ਕੁਝ ਵੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰਨਾ ਚੜਾਈ ਤੇ। ਦੋ ਵਾਰ ਇਹਨੇ ਬੰਦ ਕੀਤੀ ਆ, ਬਾਕੀ ਡਰਾਈਵਰ ਫੁੱਲ ਬਣ ਗਿਆ ਪੰਮਾ। ਉੱਦਾਂ ਖੇਤ ਖੂਤ ਚ ਉਹ ਜਨਾਨ ਕਰਦੇ ਆ ਇਹ, ਉਹਦਾ ਪਤਾ ਰੱਖੋ ਬੈਕ ਕਰਦਾ, ਉਹ ਵਾਢੀਆਂ ਚੁਗਦੀ ਫਿਰਦੀ ਆ ਨਾਲ ਨਾਲ, ਕਿਹੜੇ ਲੈਣੇ ਦੇਣੇ ਪੈ ਜਾਣ ਕਿਹੜੇ ਉਹ ਘਰ ਵਾਸਤੇ ਗਾਲਾਂ ਗਾਲਾਂ ਪੈਣ ਦੀਆਂ, ਤਾਂ ਕਰਕੇ ਤਾਂ ਹੀ ਛੱਡੀ ਜਾਂਦਾ ਹੋਣਾ।
ਉਹ ਮੋਤੀ ਜੀ ਛੱਡੀ ਜਾਂਦਾ ਵਿੱਚ। ਉਹ ਮੋਤੀ ਮਗਰ ਛੱਡੀ ਜਾਂਦਾ, ਵੇਖ ਲੈ। ਉਹ ਵਾਹ।
ਤੇ ਬਾਕੀ ਜੀ ਇੱਧਰ ਆ ਇੰਨਾ ਕੋਈ ਗੇੜਾ ਰਹਿ ਗਿਆ ਤੇ ਤਕਰੀਬਨ ਖਤਮ ਹੋ ਹੀ ਚੱਲਿਆ। ਤੇ ਆ ਕਹਿੰਦਾ ਸਾਡੇ ਵੱਲ ਕੈਮਰਾ। ਹਾਂ ਤੂੰ ਦੱਸ ਕੀ ਕਹਿਣਾ ਚਾਹੁੰਦਾ?
ਬਾਬਾ ਦੱਸਦੇ ਤਾਂ ਬੜਾ ਕੁਛ ਤੇ ਵੀ ਕਹਿਣਾ ਵੀ ਗਏ ਜਦ ਦੱਸਦੇ ਤਾਂ ਬੜਾ ਕੁਛ ਤੇ
ਕਿਵੇਂ ਕਿਵੇਂ?
ਅੱਜ ਆਂਦੇ ਬਣੇ ਜਿਹੜੇ ਦੂਜਾ ਵੀਹ ਨਾ ਸਵੇਰੇ ਪੰਜ ਹੀ ਰਹਿ ਜਾਣੇ ਨਾ, ਸਵੇਰੇ ਪੰਜ ਹੀ ਰਹਿ
ਬਾਈ ਵੀ ਗਏ ਬਾਈ ਆਏ।
ਨਹੀਂ ਨਹੀਂ, ਹੁਣ ਆਪਾਂ ਦੂਜੇ ਏਜੰਟ ਕੋਲ ਮਸ਼ੀਨ ਕਰ ਦਿੱਤੀ ਗੇ।
ਜਾਣੇ।
ਹੈਂ।
ਹੂੰ, ਉਹ ਉਹਦੇ ਵੱਢ ਕੇ
ਦੂਜਾ ਕਿਹੜਾ ਹੋਣਾ?
ਹਾਂ।
ਉਹਦੇ ਕੋਲ ਕੰਮ ਫੁੱਲ ਹੈ ਅੱਜ ਦੂਜੀ ਮਸ਼ੀਨ ਕੋਲੇ, ਤੇ ਇਹ ਵੀ ਆਪਾਂ ਕੱਲ ਨੂੰ ਉਹਦੇ ਕੋਲ ਇੱਥੇ ਵਾਧੂ ਹੋ ਜਾਣਾ ਕੰਮ
ਅੱਜ ਮੈਂ ਸੌ ਵੀ ਹੋ ਜਾਣਾ ਉਹ ਮਸ਼ੀਨ ਦਾ।
ਉਹਦਾ।
ਹਾਂ ਉਹਦਾ
ਤੇ ਮਾਲਕ ਸੁੱਖ ਰੱਖੇ, ਹੋ ਜਾਣਾ ਵਧੀਆ ਹੈ।
ਤੇ ਇਹਦਾ ਪੰਜਾਹ ਹੋ ਜਾਣਾ ਅੱਜ।
ਪੰਜਾਹ, ਆਪਾਂ ਪੰਜਾਹ ਥੱਲੇ ਜਾ ਰਹੇ ਹਾਂ ਕਿਉਂਕਿ ਆਪਣੇ ਏਜੰਟ ਦੇ ਚੱਕਰ 'ਚ ਜਾ ਰਹੇ, ਏਜੰਟ ਥੋੜਾ ਜਿਹਾ ਨਾਲੇ ਆਪਣੇ ਏਰੀਆ ਵੀ ਹਰਾ ਹੈ, ਉਹ ਏਰੀਆ ਪਹਾੜੀ ਵਾਲਾ, ਮਗਰੇ ਵਾਲਾ।
ਆਪਣਾ ਕੰਮ ਹੀ।
ਮਗਰਾ ਪਤਾ ਕਿੰਨੂੰ ਆਂਦੇ ਨੇ? ਪਹਾੜੀ ਨੂੰ ਆਂਦੇ ਨੇ। ਤੇ ਕੱਲ ਕਿੰਨੇ ਵੱਡੇ ਜੇ? ਦਸ ਕਿ ਬਾਰਾਂ?
ਕੱਲ ਤੇਰਾਂ ਤੇਰਾਂ।
ਤੇਰਾਂ ਵੱਡੇ ਜੇ। ਤੇ ਅੱਜ ਵੀਹ ਤੇ ਕੱਲ ਨੂੰ ਹੋ ਸਕਦਾ ਤੀਹ ਵੀ ਹੋ ਸਕਦੇ ਨੇ। ਮੱਖੀਆਂ ਤੁਹਾਡੇ ਮਾਰ ਲੱਗੇ ਕਿੱਥੇ ਲੱਗੀਆਂ?
ਕਿਤੇ
ਇਹਨਾਂ ਮਾਰ ਲੱਗੇ ਮੱਖੀਆਂ।
ਵਾਂਸਾਂ ਦੇ ਵਿੱਚੋਂ ਹੀ ਵੱਡੇ ਉਹ ਵਾਂਸ ਨਹੀਂ ਤੇ ਖੜੇ।
ਆਹ ਵਾਂਸਾਂ ਦੀ ਜੀ ਤੁਹਾਨੂੰ ਆਪਾਂ ਦੱਸਦੇ ਹਾਂ, ਐਮਪੀ ਦੇ ਵਿੱਚ ਵਾਂਸਾਂ ਦੀ ਵੀ ਖੇਤੀ ਹੈ ਹੈਗੀ ਆ ਇੱਥੇ। ਕਈ ਮੇਰੇ ਵੀ ਕਹਿੰਦੇ ਨਾ ਇਹ ਵਾਂਸ ਆਉਂਦਾ ਕਿੱਥੋਂ ਹੈ, ਤੇ ਵੀ ਕਿਵੇਂ ਦਾ। ਕਈ ਕਹਿੰਦੇ ਵੀ ਰੋਡ ਰੂਡ ਤੇ ਜਾਂ ਕਿਤੇ ਹੋਰ ਹੈਗੇ, ਇੱਥੇ ਖੇਤੀ ਕਰਦੇ ਆ ਐਮਪੀ ਦੇ ਵਿੱਚ ਬਾਂਸਾਂ ਦੀ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਜ਼ਰੂਰ ਹੈ। ਗਏ ਸੀ ਅਸੀਂ ਹੁਣ ਦੂਸਰੀ ਕੰਬਾਈਨ ਨਾਲ ਰੋਟੀ ਲੈ ਕੇ, ਤੇ ਤਕਰੀਬਨ ਆਪਾਂ ਨੂੰ ਤੁਹਾਡੇ ਫੋਨ ਆਪਣਾ ਚਾਰਜ ਤੇ ਲੱਗਿਆ ਸੀ, ਫੋਨ ਲੈ ਕੇ ਨਹੀਂ ਗਏ, ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸਣਾ ਸੀ। ਤੇ ਇੱਧਰ ਜੀ ਪੰਮਾ ਬਾਈ ਚਲਾ ਰਿਹਾ। ਇੱਧਰ ਮਸ਼ੀਨ ਇਸ ਕਰਕੇ ਥੋੜ੍ਹੀ ਜਿਹੀ ਹੌਲੀ ਚੱਲ ਰਹੀ ਆ ਕਿ ਵੀਡੀਓ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ ਵੀ ਹੌਲੀ ਚੱਲ ਰਹੀ ਆ ਇਹਦਾ, ਕਿਉਂਕਿ ਇਹਦੇ ਵੱਟਾਂ ਖੇਤ 'ਚ ਵੱਟਾਂ ਦੂਸਰੇ ਲੋਟ ਨੇ ਖੇਤ ਦੇ ਅੰਦਰ। ਦੇਖੋ, ਇੱਕ ਵੱਟ ਚੜ੍ਹਦੀ, ਇੱਕ ਉਤਰਦੀ ਆ, ਉਹ ਹਿਸਾਬ ਨਾਲ ਮਸ਼ੀਨ ਥੋੜ੍ਹੀ ਜਿਹੀ ਘੱਟ ਚਲਾ ਰਿਹਾ। ਵੀ ਤਾਂ ਮਸ਼ੀਨ ਨੂੰ ਕਰਮਾਂ ਵਾਲੀ ਨੂੰ ਜਿੰਨਾ ਵੀ ਤੋਰਾ ਦੇ ਉਨਾ ਹੀ ਘੱਟ ਹੈ। ਮਸ਼ੀਨ ਬਹੁਤ ਵਧੀਆ ਹੈ, ਮਥਾੜੂ ਹੈ, ਮਾਰਕੀਟ ਨਹੀਂ ਹੈਗੀ। ਤੇ ਉੱਦਾਂ ਆਪਾਂ ਇਹਨੂੰ ਤਿਆਰ ਵੀ ਸ਼ੌਂਕ ਨਾਲ ਕੀਤਾ ਮਸ਼ੀਨ ਨੂੰ, ਇਹ ਨਹੀਂ ਹੈ ਪੂਰੇ ਪੈਸੇ ਰੀਝਾਂ ਨਾਲ ਤਿਆਰ ਕੀਤਾ ਮਸ਼ੀਨ ਨੂੰ, ਚੱਲਣ ਨੂੰ ਵਧੀਆ, ਕਰਮਾਂ ਦੀ ਆਵਾਜ਼ ਵੀ ਬਿਲਕੁਲ ਹੈ ਨਹੀਂ ਗੀ। ਤੇ ਹੁਣ ਆਪਾਂ ਜੀ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਸਰੇ ਖੇਤ, ਜਿੱਥੇ ਦੂਸਰੀ ਕੰਬਾਈਨ ਚੱਲਦੀ ਆ, ਤੇ ਜਾਂ ਤੁਹਾਨੂੰ ਡੇਰੇ ਦੀ ਵੀਡੀਓ ਦਿਖਾਵਾਂਗੇ, ਕਿਉਂਕਿ ਧੁੱਪ ਬਹੁਤ ਪੈਂਦੀ ਹੈ, ਗਰਮੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਗਰਮੀ ਕਰਕੇ ਅਸੀਂ ਥੋੜ੍ਹਾ ਜਿਹਾ ਧੁੱਪ ਤੋਂ ਵੀ ਤੁਹਾਨੂੰ ਪਤਾ ਹੀ ਹੈ, ਥੋੜ੍ਹਾ ਬਚਾਅ ਰੱਖਣਾ ਪੈਂਦਾ।
ਫਿਰਦੇ ਵੀਡੀਓ ਬਣਾ ਦੇ ਚੱਲ ਇਹ ਤੇਰੇ ਦਾ ਕੈਮਰਾ ਕਰ
ਹਾਂ, ਇਸ ਕਰਕੇ ਆਪਾਂ ਉੱਦਾਂ ਤੁਰ ਤੁਰ ਕੇ। ਤੂੰ ਕੀ ਕਹਿਣਾ?
ਵੀ ਇਹ ਕਰ ਵੀਡੀਓ ਬਣਾਉਣਾ ਨੁਕਦੇ ਫਿਰਦੇ, ਗਰਮੀ ਬਹੁਤ ਜ਼ਿਆਦਾ ਹੈ।
ਹੂੰ ਰੰਗ ਨਾ ਕਾਲੇ ਹੋ ਜਾਣ।
ਹੂੰ ਹੈਂ, ਪਰਸੋਂ ਚਲੀਏ ਫਿਰ।
ਹੁਣ ਪੱਖੇ ਵੇਖਣ ਕਦੋਂ ਜਾਣਾ? ਹੁਣ ਪੱਖੇ ਵੇਖਣ ਕੀ ਆਂਦਾ ਤੂੰ? ਆਂਦਾ ਵੀਡੀਓ ਨਾ ਪਾਓ ਜਾਏ, ਉਹਨੂੰ ਉਦੋਂ ਹੀ ਪਤਾ ਲੱਗ ਜਾਣੇ ਪੱਖਿਆਂ ਕੋਲ ਲਾਏ ਫਿਰਦੇ ਨੇ।
ਨਹੀਂ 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 ਨਹੀਂ,
ਹੋਰ ਇਹ ਗੱਲ ਤਾਂ ਤੂੰ ਨਾ ਆਖੀ ਤਾਂ ਪਹਿਲੇ ਇੱਕ ਦਿਨ ਆ ਨਾ, ਇਹ ਗੱਲ ਤੁਸੀਂ ਪੱਕਾ ਹੀ ਕੀਤੀ ਹੈ,
ਪੁੱਛ ਲੈ ਆਖੀ ਕਿੰਦੇ ਕੋ ਉਹ ਪੱਖਿਆਂ ਕੋ ਕੋਈ ਨੀ
ਕੋਈ ਨਹੀਂ।
ਇਹ ਤਾਂ ਹੋ ਹੀ ਨਹੀਂ ਸਕਦਾ।
ਭਰਾਵਾ, ਅਸੀਂ ਜਦ ਕੱਲਾ ਹੀ ਆਲੂ ਲੈਣਾ ਹੈ।
ਤੇ ਤੂੰ ਐਵੇਂ ਦਾ ਵੀਡੀਓ ਬਣਾ ਕੇ ਕੋਲ ਰੱਖੀ ਬੈਠਾ।
ਜਦੋਂ ਆਲੂ ਲੈਣਾ ਕੱਲਾ ਹੀ ਦੱਸ ਪਹਿਲਾਂ, ਉੱਥੇ ਪੱਖੇ ਕਿੰਨੇ ਕੁੰਡੀ
ਹੂੰ ਉਧਰ ਕੋਈ ਪੱਖਾ ਨਹੀਂ ਗਾ ਨਾ,
ਜੋਗੰਡਾ ਜੋ ਵੇਖੇ
ਓ ਚੱਲ ਪਾ ਤੂੰ
ਜਿਹੜੇ ਉਹ ਪੱਖੇ ਉਹਨਾਂ ਦੇ ਹਵਾ ਹੀ ਕੋਈ ਨਹੀਂ, ਜਿਹੜੇ ਇਹ ਇੱਧਰ ਹਵਾ ਹੈਗੀ ਸੀ।
ਵਾਹ ਖੜੀ ਭਰਾਵਾ ਵੀ।
ਓ।
ਹਾਂ, ਇਹ ਜੀ ਇੱਧਰ ਪੱਖੇ ਦੇਖਾ, ਜਿੱਥੇ ਬਿਜਲੀ ਨਹੀਂ ਬਣਦੀ ਪੱਖਾਂ 'ਚ, ਉਧਰ ਗਿਆ ਸੀ ਤੇ ਇਹਨਾਂ ਨੇ ਵੀਡੀਓ ਨਹੀਂ ਪਾਈ, ਪਤਾ ਨਹੀਂ ਕੀ ਚੱਕਰ ਸੀ।
रहा था ढाई बीघे, अभी चार पे आ गया हूँ।
अब कितने बता रहा है? अच्छा, वही बात है, इतना खर्चा होता है यार गड्डी का।
हाँ, तो मैंने बोला उसको कि हम नहीं काटेंगे, अगर ये काम करे तो रेट, फिर मैंने उसको रेट रेट बढ़ा के बताया, तो ये रेट लूंगा फिर तो नहीं यार साइन
हम्म हाँ हाँ अच्छा अच्छा। हम्म कल किधर चलेगी गड्डी ये दशमेश?
गड्डी पूरा इस इसी एरिया में चलेगी।
इधर है तो मथाड़ू वाली, वो दूसरी वाली
हाँ हाँ, दूसरी वाली उस एरिया में चलेगी।
उधर पूरा दिन चल जाएगी?
हाँ चलेगी वो।
झूठ नहीं बोलना, सच बोलना।
अरे यार झूठ क्या बोलूं, अब मेरी बात सुना
झूठ तो वैसे तुम बोलता नहीं कभी भी जिंदगी में।
ਤੂੰ ਰਾਧਾ ਸਵਾਮੀ ਹੈ।
तो तेरे को पता नहीं तेरे, कितने दिन हो गए मेरे से संपर्क हुए तेरे मेरे,
हाँ, मेरे को पाँच छः दिन हुए अभी,
ਬੋਲਦੇ ਰਾਧਾ।
तू मेरे बारे में क्या जान पाया तू?
तेरे बारे में बहुत कुछ जानने जा।
जान लिया? किसी से पूछा था गांव में?
हम्म हाँ, ये भाई कौन है?
ये भाई मेरा जीजा है। हाँ, ये गाड़ी अपना चलाता है, हम दोनों साथ में मिलके चलाते हैं, दोनों साथ के,
अच्छा, ये अपनी गड्डी चलाता है। अच्छा, चलो अच्छी बात है। ये देखो, एक तो अकेला ही होता है, अगर दो हो तो फिर अच्छी बात है।
तभी तो गाड़ी चल रही है अपनी। गाड़ी बंद कहाँ, सुबह से चली हुई, इधर ही चलेगी।
हाँ हाँ, तो ये कल किधर चलेगी? ये इधर है, उस साइड है।
हाँ, इसी साइड रात को यही नाइट रुकेगी वहाँ पे अपने उस गांव में।
बंदे को रुकना पड़ेगा, जरूरत नहीं है।
बंदे कोई जरूरत नहीं, वहाँ अपने है अपने पहचान वाले, उनके वहाँ खड़ी करवा देंगे।
ठीक है, अब काम अच्छा कर रहा है बंदा, ड्राइवर
हाँ, टनाटन करा, आज तो रिकॉर्ड बना दिया उन्होंने, आज तो रिकॉर्ड बना दिया अपने, ऐसी गाड़ी चले आज, बहुत बढ़िया है, अच्छे नीचे से काट रहा है।
बना दिया। अच्छा अच्छा, ठीक है, चलो अच्छे से देखो, अगर खेत में बटन डोल ये चीज ना हो फिर तो नीचे से काट रहा है, एक पत्थर का चक्कर है,
नहीं इधर इधर नहीं पत्थर, बस यहाँ इसी जमीन ऊपर की जमीन में, उधर नहीं है, नीचे नहीं है, एक पत्थर भी नहीं दिखेगा तुम्हें।
नीचे नहीं है। ठीक, वो क्या चीज है वो वाले वहां एमपी में भी होते हैं।
कौन सी? वो बांस खड़े, बांस अगरबत्ती के बांस है वो, अगरबत्ती बनती उससे, अगरबत्ती अगरबत्ती बनती है उससे।
देख के आए, देख के आए। देखने देते कि नहीं?
देखने देते, जा सकते हो तुम उधर।
देख सकते हैं। अगरबत्ती कौन सी बनती है?
ये अपने लगाने की अगरबत्ती है।
हाँ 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 हाँ, उससे उससे बनती है।
इससे, हाँ, इससे बनती है। इसका ये काम आता है बांस, डंडी काम आती है इसकी।
ठीक है। हाँ हाँ, नहीं लंबे वाले तो नहीं है, जो जो लंबे बांस होते हैं, ये छोटे वाले हैं।
हाँ, वो नहीं है, ये अलग है, छोटे वाले अगरबत्ती के बोलते हैं इसको।
ਠੀਕ ਹੈ, ਲਾਲ ਜਲਦੀ। ਆਪਾਂ ਜੀ ਹੁਣ ਦਸ਼ਮੇਸ਼ ਕੋਲੇ ਪਹੁੰਚ ਗਏ ਆ ਤੇ ਤੁਹਾਨੂੰ ਦਿਖਾਉਂਦੇ ਮਸ਼ੀਨ ਇਹ ਸਵੇਰ ਦੀ ਚੱਲ ਰਹੀ ਆ ਤਕਰੀਬਨ। ਕਿਰਪਾ ਹੋਊਗੀ ਆਪਣੇ ਤੇ, ਵਾਹਿਗੁਰੂ ਕਰਨਗੇ ਕਿਰਪਾ, ਤੇ ਇਹ ਚਾਲੀ ਦੇ ਆਸ-ਪਾਸ ਜਾਊਗੀ। ਤੇ ਥੋੜਾ ਜਿਹਾ ਏਰੀਆ ਦੇਖੋ ਜੀ ਕਿੱਦਾਂ, ਕਈ ਮੇਰੇ ਵੀਰ ਕਹਿੰਦੇ ਆ ਕਿ ਵੀ ਮਸ਼ੀਨਾਂ ਸਾਡੀਆਂ ਨਹੀਂ ਚੱਲ ਰਹੀਆਂ, ਇਹ ਏਰੀਆ ਤੇ ਡਿਪੈਂਡ ਹੈ ਜੀ। ਜਿੱਦਾਂ ਕਿ ਹੁਣ ਤੁਹਾਨੂੰ ਆਪਾਂ ਏਰੀਆ ਦਿਖਾਉਂਦੇ ਕਿ ਆਹ ਦੇਖੋ, ਥੋੜਾ ਜਿਹਾ ਪਹਾੜ ਵਾਲੇ ਆਂਗੇ, ਇੱਧਰ ਸਾਹਮਣੇ ਥੋੜਾ ਜਿਹਾ ਉੱਚਾ ਨੀਵਾਂ ਏਰੀਆ, ਉਸ ਕਰਕੇ ਇੱਥੇ ਥੋੜਾ ਜਿਹਾ ਕਣਕਾਂ ਪਹਿਲੇ ਆ ਜਾਂਦੀ ਹੈ ਇਸ ਏਰੀਏ 'ਚ ਤੇ ਕੰਮ ਸ਼ੁਰੂ ਹੋ ਜਾਂਦਾ ਵਧੀਆ ਜੀ। ਤੇ ਜਿਹੜਾ ਥੱਲੇ ਵਾਲਾ ਏਰੀਆ ਉਹ ਹੈ ਜੀ ਆਪਣਾ ਬਸ ਦੋ ਦਿਨ ਤੋਂ ਸਟਾਰਟ ਹੈ ਜੀ ਉਹ, ਫਿਰ ਆਪਾਂ ਉੱਥੇ ਚਲਾਵਾਂਗੇ, ਕਿਉਂਕਿ ਮਥਾੜੂ ਗੱਡੀ ਨੇ ਅੱਜ ਤਕਰੀਬਨ ਉਹਨੇ ਏਰੀਆ ਵੱਡਾ ਪੰਦਰਾਂ ਸੋਲਾਂ ਵਿੱਘਿਆਂ ਦੇ ਆਸ-ਪਾਸ, ਤੇ ਇਹਨੇ ਇਹ ਚੱਲੀ ਜਾਂਦੀ ਪੂਰਾ ਦਿਨ ਹੀ ਹੋ ਗਿਆ ਇਹਨੂੰ। ਤੇ ਕੱਲ ਤੋਂ ਕਹਿੰਦੇ ਆ ਕਿ ਉਹ ਵੀ ਚਲਾਵਾਂਗੇ ਤੁਹਾਡੀ। ਹੁਣ ਆਪਾਂ ਉਹ ਆਪਣੇ ਜਿਹੜੇ ਏਜੰਟ ਕੋਲ ਏਰੀਆ ਥੋੜਾ ਜਿਹਾ ਹਰਾ ਹੈ, ਆਪਾਂ ਦੋਨੇ ਮਸ਼ੀਨਾਂ ਇਹਦੇ ਕੋਲ ਚਲਾਉਣੀਆਂ ਕੱਲ, ਜਾਣੀ ਕਿ ਹੈ ਤੇ ਇੱਕੇ ਪਿੰਡ ਹੀ ਅਲੱਗ ਨਾਲੇ ਨਾਲ ਹੀ ਆ, ਉਹ ਉਹ ਚੱਕਰ ਨਹੀਂ ਹੈ ਕੋਈ ਵੀ ਨਾ ਇੱਕੇ ਪਿੰਡ ਦੇ ਏਜੰਟ ਆ, ਜਾਣੀ ਕਿ ਮਸ਼ੀਨਾਂ ਆਪਾਂ ਅਲੱਗ-ਅਲੱਗ ਦਿੱਤੀਆਂ। ਬੰਦਾ ਆਪਣਾ ਨਵਾਂ ਬੰਦਾ ਹੈ ਆਪਾਂ ਰੱਖਿਆ ਜੀ, ਕਹਿੰਦਾ ਮੈਂ ਵਾਹਣ ਵਿੱਚ ਇਕੱਲੀ ਚਲਾਉਂਦਾ ਮਸ਼ੀਨ ਤੇ ਰੋਡ ਰੂਡ ਤੇ ਵੀ ਨਹੀਂ ਚੱਲਦੀ ਤੇ ਘੇਰਾ ਵੀ ਨਹੀਂ ਕਦੇ ਮੱਲਿਆ। ਤੇ ਹੁਣ ਇਹ ਨਹੀਂ ਪਤਾ ਕਿ ਆ ਦੇਖੋ ਜੀ ਆ ਗੇੜਾ ਇੱਕ ਗਿਆ, ਤੁਹਾਨੂੰ ਚੈੱਕ ਕਰਾਉਂਦਾ, ਇਹ ਨਹੀਂ ਪਤਾ ਹੁਣ ਉਹ ਡਰਾਈਵਰ ਨੇ ਲਾਇਆ ਕਿ ਉਹਨੇ ਲਾਇਆ ਜੀ। ਆ ਦੇਖੋ ਵਿੱਚ ਉਹਨੇ ਪੱਥਰ ਚੱਕਿਆ ਬੰਦੇ ਨੇ, ਡਰਾਈਵਰ ਨੇ। ਆ ਦੇਖੋ, ਪਤਾ ਨਹੀਂ ਕੋਈ ਲਿਫਟ ਨਹੀਂ ਚੱਕ ਹੁੰਦੀ ਕਿ ਕੀ ਚੱਕਰ ਹੈ, ਵਿੱਚ ਵਿੱਚ ਪੱਥਰ ਚੱਕੀ ਫਿਰਿਆ। ਆ ਚੈੱਕ ਕਰੋ ਸਾਹਮਣੇ, ਤੇ ਮਸ਼ੀਨ ਆ ਰਹੀ ਆਪਣੀ ਪੂਰੀ ਤੇਜ਼ ਆ। ਦੂਜੇ ਚ ਵੈਸੇ ਮੇਰੇ ਖਿਆਲ ਪਤਾ ਨਹੀਂ ਹਾਈ ਹੈ ਕਿ ਅੱਧਾ ਹਾਈ ਆ, ਇਹ ਨਹੀਂ ਪਤਾ ਕੀ ਚੀਜ਼ ਹੈ, ਬਾਕੀ ਗੇਅਰ ਦੂਜਾ ਹੀ ਹੈ। ਥੋੜਾ ਜਿਹਾ ਨੀਵਾਂ ਚ ਏਰੀਆ ਹੈਗਾ, ਇਹਦੇ ਕਰਕੇ ਥੋੜਾ ਜਿਹਾ ਇਹਦੇ 'ਚ ਮਸ਼ੀਨ ਦਾ ਹਿਸਾਬ ਕਿਤਾਬ ਲਾਉਣਾ ਪੈਂਦਾ ਜੀ। ਤੇ ਬਾਕੀ ਬੰਦੇ ਵੀ ਪਿੱਛੇ ਬਹੁਤ ਆ ਰਹੇ ਆ ਵਢਾਉਣ ਵਾਲੇ, ਕਈ ਕੱਲ ਨੂੰ ਕਹਿੰਦੇ, ਕੋਈ ਕਹਿੰਦੇ ਅੱਜ ਵੱਢੋ, ਅੱਜ ਅੱਠ ਵਜੇ ਤੱਕ ਚੱਲੂਗੀ ਕੰਬਾਈਨ ਆਪਣੀ। ਤੇ ਹੁਣ ਤੁਹਾਨੂੰ ਮਿਲਾਉਂਦੇ ਜੀ ਆਪਾਂ ਕਿਸਾਨ ਨਾਲ ਨੂੰ, ਪੁੱਛਦੇ ਆ ਕਿੰਨਾ ਥਾਂ ਤੇਰਾ। ਪਹਿਲਾਂ ਉਹਨੇ ਬੰਦੇ ਨੇ ਦੇਖ ਲਓ ਜੀ ਆਹ ਵਾਲੇ ਢਾਈ ਵਿਗੇ ਦੱਸਿਆ, ਢਾਈਆਂ ਤੋਂ ਹੁਣ ਚਾਰਾਂ ਦੇ ਆ ਗਿਆ ਕਿ ਮੇਰੇ ਚਾਰ ਵਿਗੇ ਆ। ਦੇਖੋ ਜੀ ਹੌਲੀ ਹੌਲੀ ਇਹ ਟਰੈਂਪ ਜੀ ਝੂਠ ਮਾਰਦੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਡੀਜ਼ਲ ਬਲਦਾ। ਬਾਕੀ ਉਹਨਾਂ ਨਾਲ ਆਪਦੇ ਤੇ ਮਤਲਬ ਪਤਾ ਕਿ ਇਸ ਤਰੀਕੇ ਦਾ ਵੀ ਇੰਨੇ ਵਿਗੇ ਆ ਇੰਨੇ, ਤੇ ਹੁਣ ਚਾਰ ਕਹੇਗਾ ਤੇ ਮੇਰੇ ਚਾਰ ਆ। ਹਾਂ, ਪਹਿਲੇ ਢਾਈ ਕਹਿੰਦੇ, ਹੁਣ ਚਾਰਾਂ ਤੇ ਆ ਗਿਆ। ਹੁਣ ਬਈ ਸਹੀ ਆ ਬਿਲਕੁਲ ਲਾਈਨ ਤੇ। ਇਹ ਕਿਸਕਾ ਖੇਤ ਹੈ ਤੁਹਾਰਾ?
ਬਾਬਾ ਦਾ।
बाबा बा कितने बिके हैं ये?
कितना में कोई चार है? चलो ठीक है। ये
चार से कम है, पर ये बापू ने कह दिया तो हो गया बात।
हाँ, सही बात है। पता बात का है, जब गाड़ी ऊपर जाती है थोड़ा तेल ज्यादा, नीचे आती है तेल कम हो जाता है।
नहीं नहीं नहीं, वो तो इनकी बात नहीं, ठीक है यार, मैं तो बाबा हूँ यार।
हाँ। तो ओ है पता ही बात का, हमारे को कुछ नहीं मिलता यहाँ, ऐसे जैसे तुम्हारे को नहीं ना खेती जैसे।
ये पेट है नहीं,
पेट है ये बढ़ रहा है थोड़ा सा, इसका क्या चक्कर है?
ये ये पेट है नहीं, ये पेट, ये पेट और ये ये मुंह नहीं होता तो कहीं नहीं करनी पड़ती।
<laughs> ये ना बोल, ये काबड़ा बोल, ये काटना पड़ेगा मेरे को,
ये इससे पूछ।
इतना काटना पड़ेगा। अ, क्या बोल रहा है ये? मस्त है, मस्ती कर रहे हैं ना।
इसको ड्रिंक करेंगे,
अच्छा, ड्रिंक दिन में कर लेते हैं ये, एमपी में रिवाज है ना, दिन में कर लेते हैं लोग।
वाले दिन में ही कर लेते हैं, इनका कोई नेम नहीं।
हाँ, तुम तो नहीं, तुम तो राधा स्वामी हो।
नहीं करता हूँ।
नहीं करता, कभी किया भी नहीं कर रहा है,
आज दिन तक नहीं करा, नहीं करूंगा, मरते दम तक नहीं करूंगा।
करना भी नहीं चाहिए। सही बात है, पक्की बात है ना?
की बात।
और कोई नशा तो नहीं करता?
हाँ हाँ, बीड़ी विमल तम्बाकू पान गुटखा मांस मदिरा कुछ नहीं,
अच्छा, ਐਮਪੀ ਜੇ ਪਹਿਲਾ ਬੰਦਾ ਹੈ ਜਿਹੜਾ ਤੂੰ ਮੈਨੂੰ ਬਿਨਾ ਅਹ, ਮਿਲਿਆ ਨਸ਼ੇ ਤੋਂ।
कभी नहीं करूँगा। चाय और लंगर करता हूँ बस, चाय और लंगर, इसके सिवा कुछ नहीं।
हाँ, अच्छा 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 अच्छा।
और ये ये ये।
अब किधर जाना है? अब किधर जाना?
इस बंदे के यहाँ
वो नहीं काटना आगे वाला?
वो खाली करके काटना ना।
अच्छा, वो काट के फिर उधर जाना है। कितना टाइम तक चलेगी?
अभी तो चलेगी अपनी गाड़ी छः छः बजे तक, छः सात बजे तक चलेगी।
ਸਾਤ ਆ ਕਰ ਕਿੱਟ ਚੱਕ ਓਏ, ਸਮਾਨ ਚੱਕ, ਜੇਬਾਂ 'ਚ ਹੱਥ ਪਾਇਆ ਈ।
हो गया।
ਉਹ ਪਿਛਾ ਕਰਾ ਲਾ ਤੱਪੜ ਜਾ, ਬੰਦ ਨਾ ਹੋ ਜਾ। ਰੇ ਆਹਲੂ ਕੱਟ ਕਰਤੀ ਸੀ।
बाबा का पापा रह गया है इधर।
ਕਿਆ ਹੋ ਗਿਆ? ਇੱਥੋਂ ਹੱਥ ਪਾ, ਇੱਥੋਂ ਥੱਲੇ ਵੜ ਜਾ, ਥੱਲੇ ਨਾ ਕਟਰ ਕਰੀ, ਕਟਰ ਨੂੰ ਹੱਥ ਪਰਾ ਕਰ ਲੈ। ਓਹੋ, ਨਾ ਛੇੜ ਯਾਰ, ਸਾਰੇ ਕੱਟ ਦੇ ਹੋਰ ਹੀ ਵਿੱਚ ਗਏ ਆ। ਮੜਾ ਵੇਖ ਲਿਆ ਕਰ ਚੰਗਾ, ਪਰਾਂ ਵੀ ਹੋਣਗੇ ਆ ਉੱਥੇ, ਪਰਾਂ ਵੀ ਗਏ ਨੇ ਇੱਧਰ। ਖੜ ਜਾ, ਖੜ ਜਾ। ਆਵੇ ਆ ਜੀ, ਪੱਥਰ ਵਿੱਚ ਥੋੜੇ ਚੱਕੇ ਗਏ ਸੀ, ਇਹਦੇ ਕਰਕੇ ਆਪਾਂ ਵਿੱਚੋਂ ਕਢਵਾਏ ਆ। ਚੱਲ ਜਾਣ ਦੇ।
क्यों करेंगे?
तुम्हारे इधर रास्ते क्यों नहीं बनाते? रास्ते क्यों नहीं बनाते बड़े वाले?
क्या करें, रास्ते बना के हम।
क्यों नहीं बनाते हो?
ट्रैक्टर निकल जाए हमारे, क्या ट्रैक्टर से
तो जो गाड़ी नहीं निकालते हो, फिर ट्रैक्टर के रास्ते में गाड़ी निकाल लेते हो आप।
निकाल दे, ट्रैक्टर के रास्ते में गाड़ी घुसेड़ दे हम तो।
तो नहीं, गाड़ी को नुकसान हो जाता ना।
नुकसान नहीं करने, वो ड्राइवर ध्यान रखते हैं फिर वो तो।
ड्राइवर कहाँ ध्यान रखते, इतने इतने बड़े पेड़ है, ऊपर से लगते हैं।
पेड़ को नहीं कटवाना चाहिए, ऑक्सीजन नहीं मिलता है पेड़ कटवाने से।
नहीं, ऐसे नहीं कटवाना चाहिए, रास्ता थोड़ा खुला करना चाहिए ना।
रास्ता तो अभी क्या है, कटते जा रहे, रास्ता बनता जाएगा अभी।
हाँ, अब तो बनेगा ही, सही बात है।
बस तो फिर बन जाएगा, हो जाएगा।
हाँ हाँ हाँ, सही बात है। इसमें थोड़ा सा कचरा आया, बोला किस किस बात के लिए आया ये तो बता मुझे।
ये गेहूं दूसरे हैं,
हल्के हैं थोड़े से, दूरी दूरी पे है, इसलिए कचरा आया थोड़ा सा। हम्म हाँ,
दूरी दूरी के, इसलिए कचरा।
वीडियो बनाओ वो बाजी का बाजी का।
किसका?
बात
तुम्हारे इधर धोती किसको बोलते हैं? धोती किसको बोलते हैं? धोती, ये धोती होती है, हम पर इसको समझ रहे हैं, ये इसको धोती।
होती है, होती होती है। ये कमीज होता है।
अच्छा, धोती। पगड़ा, पगड़ा किसको बोलते हैं?
बाकी ये
पग थोड़ा ये
माता ये
पग गोडे को बता रहा, पग गोडा को पग बोलते हैं।
इसको पग बोलते हैं,
और जो सिर पे लेते हैं ऐसे, उसको क्या बोलते हो आप?
पगड़ी बोलते हैं उसको, साफा साफा।
वो आपने नहीं बांधा वो पगड़ी?
अभी बांधू क्या
बांध के दिखाना बड़ा यार, बांध बांध के दिखाना, कैसे बांधते हो?
है? बांध। अच्छा अच्छा, मैं बांधता हूँ, अभी लाता हूँ, मिला।
अभी लाएगा नहीं लाएगा? अच्छा अच्छा, यहाँ रहते हो आप? यहाँ क्या रहते हैं? क्या इधर रहने का क्या?
मकान है इनका, ये बंगला है
ये मेरा बंगला है, इनने बना।
अच्छा, इधर जानवर आते हैं एमपी में,
इनका। यहाँ बहुत सारे जानवर आते थे।
इसलिए रहना पड़ता खेतों में।
नहीं तो जानवर तो ये नहीं, लोगों का देवता बहुत।
ये इन, इनका मकान है डबल मंजिल।
अच्छा, नहीं नहीं, वो तो बात सही, जो जो भी अच्छा ही होता है। मैं ये बोल रहा हूँ, एक खेतों में किस चक्कर लिए आप रहते हो?
एक इसमें
कि जानवर के चक्कर में है कि ऐसे खेती को देख देखभाल
वो जानवर आते हैं, घोड़ा रोज घोड़ा रोज जाते हैं वो।
एक एक शेर भी बांध रखा मैंने इसमें।
इसलिए? शेर है, दिखा दो मेरे को, दिखाओगे?
है? आओ चलो।
चले, झूठ ना बोली कहीं है।
नहीं नहीं, <laughs> पागल है तू,
<laughs> शेर कितना बड़ा, कितना बड़ा इसके पास शेर है?
पागल तो।
नहीं, वो शेर, वो कितना बड़ा शेर है वो।
कितना बड़ा है? तुम्हारा जितना है।
अच्छा।
तो ਅਜੀ ਸਾਹਮਣੇ ਚੱਲ ਰਹੀ ਆ ਮਸ਼ੀਨ, ਜਿੱਦਾਂ ਕਿ ਖੇਤ ਥੋੜਾ ਜਿਹਾ ਨੀਵਾਂ ਉੱਚਾ ਹੈਗਾ ਕਿ ਐਮਪੀ ਦੇ ਵਿੱਚ ਇਦਾਂ ਦੇ ਹੀ ਆਉਂਦੇ ਆ ਜੀ ਖੇਤ ਅਕਲੇ, ਜਿਹੜੀ ਪਹਿਲੇ ਪਹਿਲੇ ਕਣਕ ਆਉਂਦੀ ਹੈ ਨਾ ਬਰਾਨੀ। ਦੇਖੋ ਜੀ, ਪੱਥਰ ਵੀ ਵਿੱਚ ਹੈਗੇ ਆ ਜ਼ਮੀਨ ਦੇ ਆ, ਦੇਖੋ ਪਥਰੀਲਾ ਏਰੀਆ, ਤੇ ਮਸ਼ੀਨ ਵੀ ਬਸ ਇਦਾਂ ਹੀ ਨੀਵੇਂ ਉੱਚੇ ਜਗ੍ਹਾ ਤੇ ਚੱਲਦੀ ਆ। ਹੁਣ ਜਾ ਰਹੀ ਜੀ ਆਪਣੇ ਕੰਬਾਈਨ ਇੱਧਰ ਨੂੰ ਸਾਹਮਣੇ।
ਇੱਧਰ ਚਲਾਉਣੀ ਆ ਕਿਤੇ ਹੈਗੇ ਆ ਕੋਈ ਦਸ ਕੁ ਵਿੱਘੇ। ਥੋੜਾ ਏਰੀਆ ਜੀ ਇਹ ਪੱਥਰਾਂ ਵਾਲਾ, ਥੋੜਾ ਜਿਹਾ ਕਿਤੇ ਪੱਥਰ ਹੈਗਾ, ਬਾਕੀ ਤਕਰੀਬਨ ਪੱਥਰ ਹਟ ਜਾਏਗਾ ਥੋੜੇ ਟਾਈਮ ਤੱਕ।